ਇਹ ਹਰੀਆਂ ਭਰੀਆਂ ਫਸਲਾਂ ਸਾਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਸੁਹੱਪਣ ਦੇ ਨਾਲ ਨਾਲ ਸਾਡੀ ਭੁੱਖ ਅਤੇ ਲੋੜਾਂ ਵੀ ਮਿਟਾਉਂਦੀਆਂ ਨੇ, ਪਰ ਇਹਨਾਂ ਨੂੰ ਉਗਾਉਣ ਵਾਲਿਆਂ ਦਾ ਬਹੁਤ ਮਾੜਾ ਹਾਲ ਹੈ। ਇਸੇ ਤਰ੍ਹਾਂ ਇੱਕ ਕਿਸਾਨ ਸ਼ਹਿਰੋਂ DAP ਦਾ ਪਤਾ ਕਰਕੇ ਖਾਲੀ ਹੱਥੀਂ ਘਰ ਮੁੜਿਆ। ਹਜੇ ਉਹ ਪਿੰਡ ਦੇ ਬਰੂਹੇ 'ਤੇ ਹੀ ਸੀ ਕਿ ਉਹਨੂੰ ਇੱਕ ਪੁਲਿਸੀਆ ਟੱਕਰਿਆ। ਪਰਾਲੀ ਨੂੰ ਤੂੰ ਹੀ ਅੱਗ ਲਾਈ ਏ ਨਾ? ਤੇਰੀ ਰਪਟ ਏ ਮੇਰੇ ਕੋਲ, ਚੁੱਪ ਕਰਕੇ ਥਾਣੇ ਪੇਸ਼ ਹੋ ਜਾ, ਨਹੀਂ ਤੇ।
ਮੈਂ ਛੋਟਾ ਕਿਸਾਨ ਹਾਂ ਭਰਾ, ਮੈਂ ਕਿਵੇਂ ਵੱਡੀਆਂ ਮਸ਼ੀਨਾਂ ਨਾਲ ਬਿਜਾਈ ਕਰ ਸਕਦਾ ਹਾਂ? ਮੇਰੀ ਕਣਕ ਲੇਟ ਹੋਣ ਡਈ ਸੀ, ਮੈਂ ਮਜਬੂਰੀ 'ਚ ਅੱਗ ਲਾਈ ਏ।
ਸਰਕਾਰ ਦਾ ਹੁਕਮ ਹੈ, ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ ਨਾ, ਉਹ ਪ੍ਰਦੂਸ਼ਣ ਪੈਦਾ ਕਰਦੇ ਨੇ, ਉਹਨਾਂ ਨੂੰ ਜੁਰਮਾਨਾ ਕਰੋ, ਉਹਨਾਂ ਨੂੰ ਸਜ਼ਾਵਾਂ ਕਰੋ। ਇਸ ਕਰਕੇ ਭਾਈ ਹੁਣ ਤੈਨੂੰ ਸਜ਼ਾ ਅਤੇ ਜੁਰਮਾਨਾ ਦੋਵੇਂ ਹੋਣਗੇ। ਫਿਰ ਉਹ ਕਿਸਾਨ ਆਪਣੇ ਘਰ ਪਹੁੰਚਦਾ ਹੈ ਅਤੇ ਘਰ ਵਾਲੇ ਉਹਨੂੰ ਕਹਿਣ ਲੱਗ ਜਾਂਦੇ ਨੇ,
ਪਾਪਾ ਜੀ, ਮੇਰੇ ਕੋਲ ਨਾ ਕਿਤਾਬਾਂ ਕੋਈ ਨਹੀਂ ਜੇ, ਤੁਸੀਂ ਮੈਨੂੰ ਨਵੀਆਂ ਕਿਤਾਬਾਂ ਲੈ ਦਿਓ ਨਾ। ਹੁਣ ਤੇ ਆਪਾਂ ਮੁੰਜੀ ਵੀ ਵੇਚ ਲਈ, ਝੋਨਾ ਵੇਚ ਲਿਆ ਹੈ ਨਾ, ਹੁਣ ਤੇ ਕਿਤਾਬਾਂ ਲੈ ਦਿਓ ਨਾ।
ਪਾਪਾ, ਮੈਨੂੰ ਬੂਟ ਚਾਹੀਦੇ ਨੇ। ਮੇਰੇ ਯਾਰਾਂ ਕੋਲ ਸਾਰਿਆਂ ਕੋਲ ਬੂਟ ਨੇ ਤੇ ਮੈਂ ਚੱਪਲਾਂ 'ਚ ਹੀ ਲੱਗਾ ਫਿਰਨਾ। ਮੈਨੂੰ ਬੂਟ ਲੈ ਦਿਓ, ਵੇਖੋ ਮੇਰੇ ਕੋਲ ਬੂਟ ਕੋਈ ਨਹੀਂ ਜੇ।
ਘਰ ਦਾ ਸਾਰਾ ਸੌਦਾ ਮੁੱਕਿਆ ਪਿਆ ਤੇ ਤੁਸੀਂ ਸ਼ਹਿਰੋਂ ਖਾਲੀ ਮੁੜ ਆਏ। ਵਿਆਹ ਜ਼ਰੂਰ ਕਰਾਉਣਾ ਸੀ ਜੇ ਬੱਚੇ ਨਹੀਂ ਪਾਲ ਸਕਦੇ। ਆਂਹਦੇ ਸੋ ਜੀਰੀ ਵੇਚ ਕੇ ਇਹ ਕਰਾਂਗੇ, ਝੋਨਾ ਵੇਚ ਕੇ ਉਹ ਕਰਾਂਗੇ। ਕੀ ਕੀਤਾ ਦੱਸ ਤੇ ਛੱਡ, ਹੈਂ? ਕਿਉਂ ਕੀਤਾ ਮੇਰੇ ਨਾਲ ਵਿਆਹ ਤੂੰ? ਚੰਗਾ ਬਈ ਚੰਗਾ, ਮੈਂ ਸਾਰਿਆਂ ਦਾ ਸਾਰਾ ਸਮਾਨ ਲੈ ਆਵਾਂਗਾ। ਮੈਂ ਆੜ੍ਹਤੀਏ ਕੋਲ ਚੱਲਾਂ ਪੈਸੇ ਲੈਣ, ਉਹਨੂੰ ਹੀ ਕਹਿਣਾ, ਉਹ ਦੇਗਾ ਪੈਸੇ।
ਤਾਂ ਉਹ ਕਿਸਾਨ ਆੜ੍ਹਤੀਏ ਕੋਲ ਪੈਸੇ ਲੈਣ ਜਾਂਦਾ ਹੈ ਅਤੇ ਜਦੋਂ ਉਹ ਆੜ੍ਹਤੀਏ ਦੇ ਕੋਲ ਪਹੁੰਚਦਾ ਹੈ ਤਾਂ ਅੱਗੋਂ
ਲਾਲਾ ਜੀ, ਉਹ ਜੀਰੀ ਦੇ ਪੈਸੇ ਚਾਹੀਦੇ ਸਨ, ਉਹ ਘਰ ਸਾਰੇ ਸੌਦਾ ਮੁੱਕਿਆ ਪਿਆ ਭਾਈ, ਪੈਸੇ ਚਾਹੀਦੇ ਨੇ, ਅੱਗੇ ਬਿਜਾਈ ਵੀ ਕਰਨੀ ਕਣਕ ਦੀ, ਮੇਰੇ ਕੋਲ ਪੈਸੇ ਹੈ ਕੋਈ ਨਹੀਂ।
ਦੇਖ, ਇੱਕ ਤੇ ਤੇਰੀ ਨਮੀ ਵਾਲੀ ਬੇਕਾਰ ਜੀਰੀ ਮੈਂ ਵਿਕਾ ਦਿੱਤੀ, ਉੱਤੋਂ ਤੂੰ ਮੂੰਹ ਚੱਕਿਆ ਤੀਜੇ ਦਿਨ ਆ ਵੜਨਾ। ਉਹ ਤੇਰਾ ਮੈਂ ਸਾਰਾ ਬਿਊਰਾ ਸਰਕਾਰ ਕੋਲ ਭੇਜਿਆ, ਸਰਕਾਰ ਨੇ ਪੈਸੇ ਦੇਣੇ ਨੇ ਤੁਹਾਡੇ ਖਾਤਿਆਂ 'ਚ। ਤਾਂ ਉਹ ਕਿਸਾਨ ਨਿਰਾਸ਼ ਹੋ ਕੇ ਅੱਗੇ ਸ਼ਹਿਰ ਦੇ ਨੇੜੇ ਮੰਦਰ ਦੇ ਕੋਲ ਚਲਾ ਜਾਂਦਾ ਹੈ ਅਤੇ ਮੰਦਰ 'ਚ ਜਾ ਕੇ ਉਹ
ਤੁਸਾਂ ਪੂਜਾ ਕਰਾਣੀ ਹੈ ਭਾਈ, 101 ਰੁਪਈਆ ਦਿਓ, ਨਾਲੇ ਨਾਰੀਅਲ, ਨਾਲੇ ਮਾਤਾ ਦੀ ਚੁੰਨੀ ਲੈ ਕੇ ਆਓ, ਤਾਂ ਪੂਜਾ ਇੱਥੇ ਹੋਏਗੀ।
ਤਾਂ ਪੁਜਾਰੀ ਜੀ, ਇਹਦਾ ਮਤਲਬ ਗਰੀਬਾਂ ਦੀ ਪੂਜਾ ਹੁਣ ਮੰਦਰਾਂ 'ਚ ਵੀ ਨਹੀਂ ਹੋਏਗੀ। ਗਰੀਬੀ ਆਪਣੇ ਆਪ ਵਿੱਚ ਇੱਕ ਲਾਹਨਤ ਹੈ। ਹੇ ਪਰਮਾਤਮਾ, ਤੇਰਾ ਦਰ ਵੀ ਅੱਜ ਬੰਦ ਹੋ ਗਿਆ ਮੇਰੇ ਲਈ, ਆੜ੍ਹਤੀ ਦਾ ਦਰ ਵੀ ਬੰਦ ਹੋ ਗਿਆ, ਆਪਣੇ ਘਰ ਦਾ ਦਰ ਵੀ ਬੰਦ ਹੋ ਗਿਆ, ਸਰਕਾਰ ਦਾ ਦਰ ਵੀ ਬੰਦ ਹੋ ਗਿਆ। ਹੁਣ ਮੈਂ ਕਰਾਂ ਤੇ ਕੀ ਕਰਾਂ?
ਤਾਂ ਇਹਨਾਂ ਹਾਲਾਤਾਂ 'ਚ ਉਹ ਕਿਸਾਨ ਉੱਥੇ ਹੀ ਖੁਦਕੁਸ਼ੀ ਕਰ ਲੈਂਦਾ ਹੈ, ਆਪਣੇ ਸਵਾਸ ਦੇ ਦਿੰਦਾ ਹੈ।